ਉੱਠ ਜਾ ਮੇਰਾ ਪੁੱਤ ਵੇ।
ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਥਾਣਾ ਦੇ ਵਿੱਚ ਕਿ ਮੰਗਲ ਸਿੰਘ ਪੁੱਤਰ ਖੇੜ ਸਿੰਘ ਬਰਵਾਲਪੁਰ ਦਾ ਰਹਿਣ ਵਾਲਾ ਹੈ। ਇਹਦੀ ਜਿਹੜੀ ਲੜਕੀ ਹੈ ਨਵਰੂਪ ਕੌਰ, ਉਹ ਇੱਕ ਸਲੂਨ ਦੇ ਵਿੱਚ ਕੰਮ ਕਰਦੀ ਹੈਗੀ ਹੈ। ਤੇ ਇਹਨਾਂ ਦੇ ਪਿੰਡ ਦਾ ਇੱਕ ਲੜਕਾ ਹੈਗਾ ਅਰਜੁਨ ਸਿੰਘ ਪੁੱਤਰ ਕਸ਼ਮੀਰ ਸਿੰਘ, ਵੀ ਉਹ ਉਹਨੂੰ ਥੋੜਾ ਤੰਗ ਪਰੇਸ਼ਾਨ ਕਰਦਾ ਸੀਗਾ। ਤੇ ਉਹ ਅੱਜ ਜਿਸ ਵੇਲੇ ਲੜਕੀ ਰਸੂਲਪੁਰ ਅੱਡੇ ਤੇ ਆਈ ਹੈਗੀ ਆਪਣੇ ਆਫਿਸ ਤੋਂ ਬਾਹਰ, ਤੇ ਉਹਦੇ ਫਾਦਰ ਉਹਨੂੰ ਲੈਣ ਵਾਸਤੇ ਆਏ ਸੀ, ਤੇ ਉਹਦੇ ਸਾਹਮਣੇ ਫਿਰ ਇਸ ਲੜਕੇ ਨੇ, ਜੋ ਅਰਜੁਨ ਸਿੰਘ ਪੁੱਤਰ ਕਸ਼ਮੀਰ ਸਿੰਘ ਸੀਗਾ ਉਹਨਾਂ ਦੇ ਪਿੰਡ ਦਾ ਹੀ, ਤੇ ਉਹਦੇ ਉਹਨੇ ਗੋਲੀ ਮਾਰੀ ਹੈਗੀ ਹੈ। ਸੋ ਜੋ ਲੜਕੀ ਨੂੰ ਇੱਕ ਸਿਵਲ ਹਸਪੀਟਲ ਜਿਹੜਾ ਹੈਗਾ, ਗੁਰੂ ਨਾਨਕ ਦੇਵ ਹਸਪੀਟਲ ਹੈਗਾ ਤਰਨਤਾਰਨ, ਉੱਥੇ ਐਡਮਿਟ ਕਰਾਇਆ ਗਿਆ। ਜੋ ਉਹਦੇ ਫਾਦਰ ਦੇ ਬਿਆਨ ਦੇ ਉੱਪਰ, ਮੰਗਲ ਸਿੰਘ ਦੇ ਬਿਆਨ ਦੇ ਉੱਪਰ FIR number 289 ਤੇ 307 ਦੀ ਅਸੀਂ ਹਲੇ ਲੌਂਚ ਕੀਤੀ ਹੈ। ਸੋ ਅਜੇ ਜਿਹੜਾ ਮੁਲਜ਼ਮ ਹੈ ਉਹਨੂੰ ਅਸੀਂ ਭਾਲ ਕਰ ਰਹੇ ਹਾਂ ਤੇ ਮਿਲਦੇ ਸਾਰ ਹੀ ਉਹਨੂੰ ਅਰੈਸਟ ਕਰਕੇ ਤੇ ਜਿਹੜੀ ਅਗਲੀ ਕਾਰਵਾਈ ਕੋਈ ਨਾਲ ਨਾਲ ਕੀਤੀ ਜਾਏਗੀ। Thank you ਜੀ।